ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਗੁੱਡ ਮਾਰਨਿੰਗ। ਤੇ ਮਿੱਤਰੋ, ਅੱਜ ਕਾਫੀ ਦਿਨਾਂ ਬਾਅਦ ਢੂਈ ਦੀ ਜਿਹੜੀ ਪ੍ਰੋਬਲਮ ਸੀ ਉਹ ਠੀਕ ਹੋਈ ਹੈ ਤੇ ਅੱਜ ਆਪਾਂ ਚੱਲੇ ਹਾਂ ਡਿਊਟੀ। ਤੇ ਹੁਣ ਆ ਖਾ ਰਹੇ ਹਾਂ, ਬ੍ਰੇਕਫਾਸਟ ਕਰ ਰਹੇ ਹਾਂ, ਚਾਹ ਚੂਹ ਪੀਂਦੇ ਹਾਂ, ਉਸ ਤੋਂ ਬਾਅਦ ਨਹਾਵਾਂਗੇ ਤੇ ਫਿਰ ਅੱਜ ਜਾਵਾਂਗੇ ਡਿਊਟੀ। ਕਾਫੀ ਦਿਨਾਂ ਬਾਅਦ ਜਾ ਰਹੇ ਹਾਂ, ਤਾਂ ਮਿਲਦੇ ਹਾਂ ਫਿਰ ਮਿੱਤਰੋ ਅੱਗੇ। ਲਓ ਜੀ, ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਬਸ ਹੁਣ ਚੱਲਦੇ ਹਾਂ ਡਿਊਟੀ। ਜਾਣ ਤੋਂ ਪਹਿਲਾਂ ਮੇਰੇ ਕੋਲੇ ਆ ਗਿਆ ਨਿੱਕਾ। ਨਿੱਕਾ ਆਪਣੀ ਪੱਖੀ ਸਮਾਰ ਰਿਹਾ ਤੇ ਦਿਖਾਉਂਦੇ ਆ ਤੁਹਾਨੂੰ ਲਾਈਵ ਪ੍ਰੋਗਰਾਮ। ਦੇਖੋ, ਨਿੱਕਾ ਆਪਣੀ ਪੱਖੀ ਸਮਾਰ ਰਿਹਾ। ਬਿਜਲੀ ਦਾ ਬਹੁਤ ਵਧੀਆ ਕੰਮ ਕਰਦਾ। ਲਓ ਜੀ, ਹੁਣ ਆਪਾਂ ਪਾਤੇ ਚਾਲੇ ਸੰਗਰੂਰ ਨੂੰ ਤੇ ਮਿਲਦੇ ਹਾਂ ਸੰਗਰੂਰ ਜਾ ਕੇ। ਤਾਂ ਲਓ ਵੀ ਮਿੱਤਰੋ, ਹੋ ਗਿਆ ਦੁਪਹਿਰ ਦੀ ਰੋਟੀ ਦਾ ਟਾਈਮ ਤੇ ਟਾਈਮ ਹੋ ਚੱਲਿਆ 1 ਵੱਜ ਕੇ 8 ਮਿੰਟ। ਤੇ ਫਿਰ ਆਪਾਂ ਹੁਣ ਖਾਂਦੇ ਹਾਂ ਰੋਟੀ ਤੇ ਫਿਰ ਮਿਲਦੇ ਹਾਂ ਰੋਟੀ ਖਾ ਕੇ। ਲਓ ਜੀ, ਆਪਣੀ ਆ ਗਈ ਰੋਟੀ ਤੇ ਟਿੰਡੋਆਂ ਦੀ ਸਬਜ਼ੀ ਤੇ ਦਹੀਂ। ਤੇ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਵੀ ਮਾਲਕ ਵਧੀਆ ਰੋਟੀ ਦੇਈ ਜਾਂਦਾ ਤੇ ਪਰਮਾਤਮਾ ਸਭ ਨੂੰ ਦੇਵੇ। ਲਓ ਜੀ, ਸ਼ਾਮ ਦਾ ਟਾਈਮ ਹੋ ਚੱਲਿਆ ਤੇ ਆਪਾਂ ਕਰਤੀ ਵਾਪਸੀ ਰਾਮਪੁਰੇ ਨੂੰ ਸੰਗਰੂਰ ਤੋਂ। ਤੇ ਮੌਸਮ ਵੀ ਪੂਰਾ ਖਰਾਬ ਆ, ਬੱਦਲਵਾਈ ਬਹੁਤ ਹੋਈ ਪਈ ਆ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਪਿਆ, ਪੂਰਾ ਹਨੇਰੀ ਤੂਫਾਨ ਜਿਹੇ ਵਾਲਾ ਹੋਇਆ ਪਿਆ। ਤੇ ਕਈ ਥਾਵਾਂ ਤੇ ਤਾਂ ਬਾਰਿਸ਼ ਹੋ ਚੁੱਕੀ ਆ, ਸਰਸੇ ਵੀ ਮੀਂਹ ਪਿਆ ਹੈਗਾ ਕਾਫੀ। ਤੇ ਆਪਣੇ ਥੋੜ੍ਹੀ ਥੋੜ੍ਹੀ ਭੂਰ ਜਿਹੀ ਆ ਮਾੜੀ ਮੋਟੀ। ਤਾਂ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਟਾਈਮ ਹੋ ਗਿਆ 6 ਵੱਜਣ 'ਚ ਰਹਿ ਗਏ 5 ਮਿੰਟ ਕਿ 7 ਮਿੰਟ, 7 ਮਿੰਟ ਰਹਿ ਗਏ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਤੰਨੂ ਭੁਜੀਆ ਖਾਂਦਾ। ਚਲੋ ਜੀ।
हेलो गाइस, कैसे हो? भुजिया खा लो।
ਓਏ, ਹਿੰਦੀ ਕਿਉਂ, ਪੰਜਾਬੀ ਬੋਲ, ਆਪਣਾ ਪੰਜਾਬੀ ਵਲੌਗ ਆ।
ਇਹ ਕੱਟ ਦੋ, ਵੱਧ ਬੋਲੂ।
ਇਹ ਕੱਟ।
ਓ ਕਿਵੇਂ ਹੋ ਬਾਬਿਓ? ਭੁਜੀਆ ਖਾ ਲਓ। ਪੂਰਾ ਸਿਰਾ ਗਾ।
ਇੱਧਰ ਰੱਖ, ਤੰਨੂ ਦੇਖੋ ਵਲੌਗ ਬਣਾਉਂਦਾ।
ਸਿਰਾ ਲਾ।
ਇਹ ਲਿਆਂਦਾ ਭੁਜੀਆ ਆਪਾਂ, ਇਹਦੀ ਬਣਾਉਣੇ ਹੁੰਦੇ ਆਪਾਂ ਸੇਬ ਭਾਜੀ। ਇਹ ਦਿੰਦੇ ਆ ਪੈਕਟ 120 ਰੁਪਏ ਦਾ। ਆਹਾ ਜੀ, ਆਹ ਦੇਖੋ, ਨਮਕੀਨ ਕ੍ਰਿਸਪੀ ਐਂਡ ਕਰੰਚੀ।
ਲਓ ਜੀ, ਇੱਧਰ ਹੋ ਰਹੀ ਹੈ ਤਿਆਰੀ ਮੈਨੂੰ ਲੱਗਦਾ ਕੜ੍ਹੀ ਬਣਾਉਣ ਦੀ। ਆ ਬੇਸਣ,
ਆ ਬਿਸਕੁਟ ਪਏ ਰੜੀ ਦੇ,
ਬੇਸਣ ਦੇ ਵਿੱਚ ਪਾਉਣਗੇ ਲੱਸੀ।
ਆ ਰੜੀ ਦੇ ਬਿਸਕੁਟ।
ਓਏ ਕੀ ਰੌਲਾ ਪਾਇਆ ਤੂੰ ਓਏ?
ਮੈਂ ਕਹਿੰਦਾ ਪਾਪੇ ਦੇ ਬਿਸਕੁਟ ਪਏ ਆ, ਖਾ ਲਈਏ।
ਹੋ ਪਏ ਆ ਬਿਸਕੁਟ ਅਲਮਾਰੀ ਤੇ ਟੰਗੇ।
ਚਾਹ ਨਾ ਖਾਵਾਂਗੇ ਬਾਬਿਓ, ਚਾਹ ਬਣ ਕੇ ਆ ਗਈ ਆ।
ਹਾਂਜੀ, ਕੀ ਬਣਾ ਰਹੇ ਹੋ? ਬੋਲਿਆ ਨਹੀਂ ਇਹਨਾਂ। ਕੜ੍ਹੀ ਬਣਾ ਰਹੇ ਹੋ ਕੜ੍ਹੀ, ਐਂ ਬੋਲੋ।
ਨਾ ਬੋਲ ਜਾਂਦਾ। ਗਾਇਸ, ਮੇਰੀ ਮੰਮੀ ਬਣਾਈ ਜਾਂਦੀ ਆ ਕੜੀ ਤੇ ਹੁੰਦੀ ਆ ਉਹ ਬੜੀ ਸਵਾਦ, ਤੇ ਖਾ ਲੈਂਦੇ ਆ, ਆਨੰਦ ਆਉਂਦਾ ਪੂਰਾ।
ਕਿਆ ਬਾਤ ਹੈ। ਕੜ੍ਹੀ ਵਾਸਤੇ ਘੋਲ ਤਿਆਰ ਹੋ ਰਿਹਾ ਬੇਸਣ ਦੇ ਵਿੱਚ ਲੱਸੀ ਪਾ ਕੇ, ਲੂਣ ਮਿਰਚ ਮਸਾਲਾ ਪਾ ਕੇ ਪਹਿਲਾਂ ਕੜ੍ਹੀ ਦਾ ਘੋਲ ਤਿਆਰ ਹੋ ਰਿਹਾ।
ਲੈਂਟਰ ਪਾਵਾਂਗੇ।
ਲਓ ਜੀ, ਹੁਣ ਆਪਾਂ ਕਰਦੇ ਹਾਂ ਕੱਪੜੇ ਚੇਂਜ।
ਇੱਕ ਬਾਬਿਓ, ਹੁਣ ਅਸੀਂ ਚਾਹ ਬਣਾ ਲਈ ਤੇ ਰਸ ਖਾਂਦੇ ਆ ਤੇ ਦੁਬਾਰਾ ਫਿਰ ਭੁਜੀਆ ਖਾਵਾਂਗੇ। ਉਹੀ ਭੁਜੀਆ ਵਾਲਾ ਸਿਰਾ ਗਾ। ਐਡਾ ਗੱਲਬਾਤ ਪੂਰੀ ਆਨੰਦ ਲੈਂਦੇ ਆ ਅਸੀਂ ਜ਼ਿੰਦਗੀ ਦਾ।
ਲਓ ਜੀ, ਮਾਤਾ ਜੀ ਨੇ ਰੋਟੀ ਛਕ ਲਈ ਹੈ ਤੇ ਹੁਣ ਆਪਣੀ ਵਾਰੀ ਹੈ ਤੇ ਪ੍ਰੀਤੀ ਲਿਆਉਂਦੀ ਹੈ ਰੋਟੀ, ਦੁੱਧ ਨੂੰ ਉਬਾਲਾ ਦੇ ਕੇ ਉਸ ਤੋਂ ਬਾਅਦ ਰੋਟੀ ਲੈ ਕੇ ਆਊਗੀ ਤੇ ਫਿਰ ਆਪਾਂ ਖਾਂਦੇ ਹਾਂ ਰੋਟੀ ਤੇ ਮਿਲਦੇ ਹਾਂ ਫਿਰ ਕੱਲ੍ਹ। ਤਾਂ ਲਓ ਜੀ, ਫਿਰ ਹੋ ਗਿਆ ਆਪਣਾ ਰੋਟੀ ਦਾ ਟਾਈਮ। ਰਾਤ ਦਾ ਟਾਈਮ ਹੋ ਗਿਆ 8:30 ਵੱਜ ਗਏ ਤੇ ਹੁਣ ਆਪਾਂ ਖਾਣਾ ਖਾਂਦੇ ਹਾਂ। ਲਓ ਜੀ, ਮਾਲਕ ਦੀ ਕਿਰਪਾ ਨਾਲ ਛਕਦੇ ਹਾਂ ਪ੍ਰਸ਼ਾਦਾ, ਕੜ੍ਹੀ, ਬੜੀਆਂ ਦੀ ਸਬਜ਼ੀ, ਪਿਆਜ਼ ਤੇ ਰੋਟੀ। ਲਓ ਜੀ ਰੋਟੀ। ਤਾਂ ਲਓ ਵੀ ਮਿੱਤਰੋ, ਅੱਜ ਦਾ ਆਪਣਾ ਬਲੌਗ ਛੋਟਾ ਹੀ ਹੈ, ਰੋਟੀ ਆਪਾਂ ਖਾ ਲਈ ਹੈ ਤੇ ਹੁਣ ਆਪਾਂ ਆਪਣੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਫਿਰ ਕਿਸੇ ਅਗਲੇ ਹੋਰ ਵਲੌਗ ਦੇ ਵਿੱਚ। ਤਾਂ ਉਦੋਂ ਤੱਕ ਲਈ ਰੱਬ ਰਾਖਾ। ਤਾਂ ਠੀਕ ਹੈ ਮਿੱਤਰੋ, ਗੁੱਡ ਨਾਈਟ।